ਕਾਕੇ ਤੈਨੂੰ ਇਹਨਾਂ ਨੇ ਬੂਟ ਬਾਟ ਨਹੀਂ ਦਿੱਤੇਗੇ ਤੇਰੇ ਪੈਰਾਂ ਦੇ ਵੱੱਦ ਕੀ ਤਾਂ ਹੈ ਬੂਟ ਨਹੀਂ ਦਿੰਦੇ ਤੁਹਾਨੂੰ ਇਹ ਠੇਕੇਦਾਰ ਲਗਾਇਆ ਹੈ ਹਾਂ ਆ ਦੇਖੋ ਠੇਕੇਦਾਰਾਂ ਦਾ ਹਾਲ ਹੈ ਗਰੀਬਾਂ ਦੇ ਚੱਪਲਾਂ ਦੇ ਨਾਲ ਇਹਨਾਂ ਤੋਂ ਕੰਮ ਕਰਾ ਰਹੇ ਆ ਆ ਚੱਪਲ ਪਾਈ ਆ ਆ ਮੁੰਡੇ ਦੇ ਚੱਪਲ ਪਾਈ ਆ ਆ ਮੁੰਡੇ ਦੇ ਚੱਪਲ ਪਾਈ ਆ ਇੰਨੀ ਗਰਮੀ ਦੇ ਵਿੱਚ ਕੀ ਇਹ ਗਰੀਬ ਜਾਨਵਰ ਨੇ ਇਹ ਦੱਸੋ ਠੇਕੇਦਾਰ ਪੈਸੇ ਲੈ ਕੇ ਤਾਂ ਲੰਘ ਜਾਂਦੇ ਆ ਆ ਦੇਖੋ ਗਰਮ ਕਿੰਨਾ ਕਿੰਨਾ ਟੈਂਪਰੇਚਰ ਹੋਊਗਾ ਇਹਦਾ ਹਾਂ ਫੇਰ ਫੇਰ 150 ਡਿਗਰੀ ਹੁਣ 150 ਡਿਗਰੀ ਦੇ ਵਿੱਚ ਇਹ ਚੱਪਲਾਂ ਦੇ ਕੰਮ ਕਰ ਰਿਹਾ ਆ ਦੇਖੋ ਆ ਦੇਖ ਮੁੰਡਾ ਕਿਵੇਂ ਆ ਦੇਖ ਹੁਣ ਹਾਂ ਕਿਹੜਾ ਆ ਵੀ ਆ ਗਿਆ ਕਿ ਚੱਪਣਾ ਵਾਲਾ ਹੈਂ ਦੱਸੋ ਫੇਕੇਦਾਰ ਦਿੰਦੇ ਨਹੀਂ ਬੱਲੀ ਤੁਹਾਨੂੰ ਬੇਟਾ ਤੁਹਾਨੂੰ ਫੇਰ ਪਾਉਂਦੇ ਕਿਉਂ ਨਹੀਂ ਮਗਾਈਆਂ ਕਰਦਾ ਮੈਂ ਤਾਂ ਤਿੰਨ ਦਿਨ ਹੋ ਗਏ ਦੇਖਦੇ ਨੂੰ ਆਈ ਹਾਂ ਹਾਂ ਚਲੋ ਗਰੀਬ ਬੰਦੇ ਇਹਨਾਂ ਨੇ ਵਿਚਾਰਿਆਂ ਨੇ ਕੀ ਬੋਲਣੇ ਇਹ ਤਾਂ ਕਹਿੰਦੇ ਦਿੰਦੇ ਆ ਠੇਕੇਦਾਰ ਤੇ ਠੇਕੇਦਾਰ ਦਿੰਦੇ ਆ ਵੀ ਬੂਟੇ ਜਿਹੜੇ ਹੈਗੇ ਆ ਵੀ ਕੀ ਕਹਿੰਦੇ ਲੁੱਕ ਵਾਲੇ ਹੈ ਨਹੀਂਗੇ ਤਾਂ ਇੰਨਾ ਗਰੀਬਾਂ ਦਾ ਜਿਹੜਾ ਸ਼ੋਸ਼ਣ ਇਹ ਠੇਕੇਦਾਰ ਕਰਦੇ ਨੇ ਇਹ ਦੇਖੋ 150 ਡਿਗਰੀ ਤੋਂ ਉੱਤੇ ਉੱਤੇ ਘੱਟੋ ਘੱਟ ਇਹ ਹੈ ਜੀ ਆ ਤੇ ਆਪ ਜਿਹੜੇ ਹੈਗੇ ਦੇਖ ਲਓ ਇੱਥੇ ਕੋਈ ਠੇਕੇਦਾਰ ਨਹੀਂ ਕੋਈ ਕੁਝ ਨਹੀਂ ਇਹਨਾਂ ਦਾ ਹੂੰ ਤੋ ਇਸ ਤਿੱਖੇ ਨਹੀਂ ਇੱਕ ਬੋਲੀਆਂ ਆਹ ਮੁੰਡਾ ਵੀ ਦੇਖੋ ਚੱਪਲਾਂ ਚ ਇਹ ਸਾਰਾ ਕੁਝ ਹੈ ਠੇਕੇਦਾਰਾਂ ਨੇ ਪ੍ਰੋਵਾਈਡ ਕਰਨਾ ਹੁੰਦਾ ਹਾਂ ਆਹ ਆ ਦੇਖੋ ਤੋ ਆ ਗਰੀਬਾਂ ਨੂੰ ਕੀ ਕਹਿੰਦੇ ਚੱਪਲਾਂ ਕਿਉਂ ਨਹੀਂ ਦਿੰਦੇ ਹੈ ਅਸੀਂ ਕਿਉਂ ਕਹਾਂਗੇ ਅਸੀਂ ਸਾਡਾ ਜੀ ਕਰਦਾ ਵੀ ਅਸੀਂ ਇਹਨੂੰ ਅੱਗੇ ਵੀ ਬਈ ਚੱਪਲਾਂ ਪਾਟੋ ਹਾਂ ਇਹਨਾਂ ਨੂੰ ਜੜੀ ਨਹੀਂ ਦੇਣਾ ਤਾਂ ਤੁਸੀਂ ਹੁੰਦੇ ਨਾ ਇੱਥੇ ਕੰਮ 'ਚ ਹੈਂ ਕੌਣਾ ਠੇਕੇਦਾਰ ਕੌਣਾ ਤੁਹਾਡਾ ਆ ਦੇਖੋ ਠੇਕੇਦਾਰ ਦਾ ਨਾਮ ਵੀ ਨਹੀਂ ਦੱਸਣ ਨੂੰ ਤਿਆਰ ਹੈ ਇੰਨੀ ਆਕੜ ਇਹਨਾਂ ਦੇ ਵਿੱਚ ਗਾਂ ਠੇਕੇਦਾਰ ਆ ਗਰੀਬਾਂ ਨਾਲ ਗਰੀਬ ਹੀ ਗਰੀਬਾਂ ਦਾ ਦੁਸ਼ਮਣ ਬਣੇ ਹੋ ਤੁਸੀਂ ਯਾਰ ਕੱਟੋ ਦਾ ਠੇਕੇਦਾਰ ਨੂੰ ਤਾਂ ਕਹਿ ਦਿਓ ਹੈਂ ਕੌਣਾ ਠੇਕੇਦਾਰ ਤੁਹਾਡਾ ਕਹਿ ਦਿਓ ਕਾਹਨੇ ਠੇਕੇਦਾਰ ਕੌਣ ਹੈ ਹੈ ਨਹੀਂ ਜੇ ਠੇਕੇਦਾਰ ਸਾਡਾ ਉਹ ਇੰਚਾਰਜ ਹੋ ਗਿਆ ਕਿਹੜਾ ਉਹਨੂੰ ਭੇਜਣਾ ਇੱਥੇ ਆ ਇੱਥੇ ਨਾਲ ਹੱਥ ਲਾਈ ਆ ਕੀ ਹੁੰਦਾ ਆ ਕੀ ਹੁੰਦਾ ਆ ਖਿੱਚਣਾ ਕੀ ਹੁੰਦਾ ਕੀ ਹੁੰਦਾ ਹੈ ਖਿੱਚਣਾ ਦੱਸ ਰਿਹਾ ਨੂੰ ਰਿਕਵੈਸਟ ਰਿਕਵੈਸਟ ਕਰਦੇ ਫਿਰ ਅਜਾ ਮੈਂ ਤੇਰੀ ਮੈਂ ਤੇਰੀਆਂ ਜੇਬਾਂ ਪਾੜਤੀਆਂ ਮੈਂ ਕਿ ਮੈਂ ਤੈਨੂੰ ਸਿਰ ਉੱਤੇ ਵੀ ਉਹ ਹਾਂ ਬਰਮਾਸ਼ੀ ਦੇਖੋ ਇਹਨਾਂ ਦੀ ਬਲਮਾਸ਼ੀ ਹੈ ਨਾ ਫਿਰ ਇਹ ਹਾਂ ਇਹ ਬੰਦਿਆਂ ਦਾ ਦੇਖ ਲੋ ਬਦਮਾਸ਼ੀ ਵਾਲੇ ਨੇ ਹਾਂ ਦੂਜੇ ਪਈ ਨਾਈਕੀ ਦੇ ਬੂਟ ਪਏ ਹੁੰਦੇ ਆ ਸਾਡੇ ਦੇਖ ਲੋ ਆ ਕਿਹੜੇ ਗੋਲਡਨ ਸਟਾਰ ਆ ਆ ਫੇਰ ਫੇਰ ਠੇਕੇਦਾਰ ਦਾ ਨਾਮ ਦੱਸ ਦੇ ਨਾ ਅਸੀਂ ਠੇਕੇਦਾਰ ਨੂੰ ਪੁੱਛ ਗਏ ਤੂੰ ਠੇਕੇਦਾਰ ਦਾ ਨਾਮ ਦੱਸ ਨਹੀਂ ਇਹ ਕੋਈ ਬਦਮਾਸ਼ੀ ਵਾਲੀ ਗੱਲ ਹੈ ਨਹੀਂ ਹੋਰ ਕੀ ਹੈ ਇਹ ਕਹਿ ਰਹੇ ਹੋ ਹਾਂ ਇਹ ਕਾਦੀ ਬਦਮਾਸ਼ੀ ਫੇਰ ਠੇਕੇਦਾਰ ਦਾ ਨਾਮ ਦੱਸ ਤੂੰ ਠੇਕੇਦਾਰ ਦਾ ਵੀ ਨਾਮ ਦੱਸਣ ਨੂੰ ਤਿਆਰ ਨਹੀਂ ਆਹ ਹਾਂ ਨਾ ਦੇਖੋ ਇਹ ਕੌਣ ਆਉਂਦਾ ਉਹਦੇ ਤੇ ਦੂਆ ਡਾਕੜ ਠੇਕੇਦਾਰ ਦਾ ਨਾਮ ਨਹੀਂ ਦੱਸਣ ਨੂੰ ਤਿਆਰ ਠੇਕੇਦਾਰ ਕੌਣ ਹੈ ਕੌਣ ਨਹੀਂ ਇਹ ਕਹਿੰਦਾ ਉਹ ਕਹਿੰਦਾ ਉਹ ਮੁੰਛੀ ਆ ਉਹ ਕਹਿੰਦਾ ਉਹ ਮੁੰਛੀ ਆ ਹੁਣ ਇਹ ਵੀ ਮੁਕਰੂਗਾ ਦੇਖਿਓ ਮੈਂ ਇਹਨੂੰ ਫੋਨ ਕੰਨ ਕੇ ਲਾ ਕੇ ਪਰਾਂ ਨੂੰ ਤੁਰ ਗਿਆ ਆ ਦੇਖੋ ਅੱਛਾ ਗੱਲ ਸੁਣ ਵੀ ਜਵਾਨ ਤੁਸੀਂ ਚੱਪਲਾ ਪਾ ਕੇ ਕੰਮ ਕਰਾਉਨੇ ਏ ਇਨ੍ਹਾਂ ਤੋਂ ਇਹ ਲੇਬਰ ਵਾਲੇ ਕਹਿੰਦੇ ਸੀ ਪੈਰ ਖਰਾਬਾ ਸਾਡੇ ਪੈਰ ਖਰਾਬ ਨਹੀਂ ਇਹ ਤਾਂ ਤੁਹਾਡਾ ਫਰਜ ਬੰਦਾ ਦੇਣਾ ਤੇ ਇਹਨਾਂ ਨੂੰ ਬੂਟ ਸਾਰੇ ਨੂੰ ਲਿਆ ਹੈ ਇਹ ਪਾਉਂਦੇ ਕਿਉਂ ਨਹੀਂ ਫਿਰ ਇਹ ਤਾਂ ਸਾਡੇ ਪੈਰ ਖਰਾਬ ਹੈ ਪੈਰਾਂ ਕਿਵੇਂ ਖਰਾਬ ਹੋ ਜਾਂਦੇ ਅਸੀਂ ਪਾਉਂਦੀ ਕਿਰੋਂ ਅਸੀਂ ਕੀ ਕਰੀਏ ਹੈ ਅਸੀਂ ਕੀ ਕਰੀਏ ਨਹੀਂ ਪਾਉਂਦੇ ਨਹੀਂ ਫਿਰ ਨਾ ਲਾਓ ਇਹਨਾਂ ਨੂੰ ਉਹ ਲੱਗਣਗੇ ਜਿਵੇਂ ਇੱਕ ਬੰਦੇ ਪੱਕੇ ਆ ਸਾਡੇ ਹਾਂ ਫਿਰ ਦਿੰਦੇ ਕਿਉਂ ਨਹੀਂ ਤਾਂ ਚਲਾਣੂਗਾ ਤੁਹਾਡਾ ਪਾਉਂਦੇ ਨਹੀਂ ਫਿਰ ਅਸੀਂ ਕੀ ਕਰੀਏ ਨੂੰ ਸਾਰੇ ਉਹ ਆਓ ਨਾ ਇਹਨਾਂ ਤੋਂ ਉਹ ਤਾਂ ਕਹਿੰਦੇ ਸਾਨੂੰ ਦਿੰਦੇ ਨਹੀਂ ਹਾਂ ਅਰੇ ਠੇਕੇਦਾਰ ਠ ਅਜਾ ਠੇਕੇਦਾਰ ਦਾ ਨਾਮ ਤਾਂ ਦੱਸ ਦੇ ਆ ਦੇਖੋ ਆ ਹਾਲ ਇਹਨਾਂ ਦਾ